ਸਾਰੇ ਆਪਣੇ ਨਰੇਗਾ ਵਾਲੇ ਬੰਦੇ ਜਿਹੜੇ ਨਾ ਆਪਣੇ ਨਾਲ ਨੇ ਸਾਰੇ ਇਕੱਠੇ। ਸਰ ਇਹੋ ਦੱਸਦੇ ਰਹੇ ਵੀ ਤੁਹਾਡੇ ਵੀ ਦਾ ਕਈ ਪ੍ਰੋਬਲਮ ਆ, ਆਪਣੇ ਕੋਲੋਂ ਦੱਸੀ ਏ ਵੀ ਤੁਹਾਡੇ ਅਕਾਊਂਟ 'ਚ ਪ੍ਰੋਬਲਮ ਆ, ਕਈ ਕੋਲ ਇਦਾਂ ਕਰਦੇ ਨੇ। ਤੇ ਇਹਨਾਂ ਨੂੰ ਵੀ ਚਲੋ ਸਾਰੇ ਵਿਚਾਰੇ ਅਨਪੜ੍ਹ ਹੈਗੇ ਸੀਗੇ, ਨਹੀਂ ਪਤਾ ਲੱਗਾ, ਇਸ ਕਰਕੇ ਪੈਸੇ ਕਾਫੀ ਖਾ ਚੁੱਕੇ ਇਹਨਾਂ ਨੇ। ਸਰ ਤਿੰਨ ਤਿੰਨ ਮਹੀਨੇ ਜੋ ਕਈ ਦੋ ਦੋ ਮਹੀਨੇ ਦੇ ਪੈਸੇ ਇਹਨਾਂ ਨੇ।
ਸਾਡੇ ਪੈਸੇ ਜਿਹੜਾ ਸੈਕਟਰੀ ਹੁਣ ਨਵਾਂ ਆਇਆ ਵਾ, ਉਹਨੇ ਅੱਗੇ ਸਾਡੇ ਤਿੰਨ ਤਿੰਨ ਮਹੀਨਿਆਂ ਦੇ ਪੈਸੇ ਖਾ ਲਏ, ਉਹਨੇ ਪੈਸੇ ਨਹੀਂ ਪਾਏ। ਇਹ ਹੁਣ ਜਿਹੜਾ ਨਵਾਂ ਸੈਕਟਰੀ ਆਇਆ ਵਾ, ਇਹ ਕੱਲ ਤੋਂ ਕੰਮ ਉਹਨੇ ਸ਼ੁਰੂ ਕਰਨਾ ਤੇ ਨਰੇਗਾ ਪਾਰਟੀ ਸਾਰੀ ਕਹਿੰਦੀ ਆ ਕਿ ਅਸੀਂ ਉਹਨਾਂ ਦੇ ਨਾਲ ਕੰਮ ਨਹੀਂ ਕਰਨਾ। ਉਹਨਾਂ ਅੱਗੇ ਨਹੀਂ ਪੈਸੇ ਪਾਏ ਸਾਡੇ ਤੇ ਹੁਣ ਵੀ ਨਹੀਂ ਪਾਉਣੇ। ਇਹ ਰਲ ਕੇ ਕਿ ਜਿਹੜਾ ਸਾਡਾ ਸੈਕਟਰੀ ਜਿਹਨੇ ਕੰਮ ਸ਼ੁਰੂ ਕੀਤਾ ਵਾ ਨਰੇਗਾ ਦਾ, ਹੁਣ ਇਹੋ ਰਵੇ।
ਜ਼ਿਲ੍ਹਾ amritsar ਦੇ ਪਿੰਡ ਭੋਏਵਾਲ ਵਿਖੇ ਮੌਜੂਦ ਹਾਂ, ਜਿੱਥੇ ਨਰੇਗਾ ਵਰਕਰਾਂ ਦੇ ਵੱਲੋਂ ਪਿੰਡ ਦੇ ਕੰਮ ਨੂੰ ਜਿਹੜਾ ਉਹ ਠੱਪ ਕਰ ਦਿੱਤਾ ਗਿਆ ਹੈ ਔਰ ਰੋਸ ਪ੍ਰਦਰਸ਼ਨ ਜਿਹੜਾ ਇਹਨਾਂ ਨਰੇਗਾ ਵਰਕਰਾਂ ਦੇ ਵੱਲੋਂ ਕੀਤਾ ਜਾ ਰਿਹਾ। ਤਸਵੀਰ ਤੁਹਾਨੂੰ ਇੱਕ ਵਾਰੀ ਵਿਖਾ ਦਿੰਦੇ ਆ ਕਿ ਇਹ ਪਿੰਡ ਭੋਏਵਾਲ ਦੇ ਨਰੇਗਾ ਵਰਕਰ ਨੇ ਔਰ ਇਹਨਾਂ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਰੋਸ ਹੈ, ਤਾਂ ਕਿਸ ਗੱਲ ਨੂੰ ਲੈ ਕੇ ਇਹਨਾਂ ਦੇ ਵੱਲੋਂ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ। ਭਾਈ ਸਾਹਿਬ, ਕੀ ਨਾਮ ਹੈ ਤੁਹਾਡਾ ਜੀ?
ਹੈਪੀ ਮੇਰਾ ਨਾਮ ਜੀ।
ਹੈਪੀ ਜੀ, ਕੀ ਮਾਮਲਾ ਅੱਜ ਸਾਰੇ ਇੱਥੇ ਇਕੱਠੇ ਹੋਏ ਹੋ?
ਸਰ ਇਹ ਦੋ ਤਿੰਨ ਮਹੀਨੇ ਹੋ ਗਏ, ਸੁਰਜੀਤ ਸਿੰਘ ਸਾਡੇ ਬਲਾਕ ਪ੍ਰਧਾਨ ਨੇ ਬੜਾ ਵਧੀਆ ਕੰਮ ਕਰਾ ਰਹੇ ਨੇ ਤੇ ਪੈਸੇ ਵੀ ਇਹਨਾਂ ਦੇ ਟਾਈਮ ਟੂ ਟਾਈਮ ਆ ਰਹੇ ਨੇ। ਤੇ ਹੁਣ ਸਾਡੇ ਪਿੰਡ ਦੇ ਜਿਹੜੇ ਸੁਰਜੀਤ ਗਿੱਲ ਜੀ, ਉਹਦੇ ਨਾਲ ਪੰਚਾਇਤ ਜਿਹੜੀ ਭੰਗ ਹੋ ਚੁੱਕੀ ਆ, ਉਹ ਪਹਿਲਾਂ ਵੀ ਉਹਨਾਂ ਨੇ ਕੰਮ ਕਰਾਇਆ ਸੀ ਤੇ ਇਹਨਾਂ ਦੇ ਦੋ ਦੋ ਤਿੰਨ ਤਿੰਨ ਮਹੀਨੇ ਪੈਸੇ ਨਹੀਂ ਪਏ ਹੈਗੇ। ਤੇ ਹੁਣ ਫੇਰ ਉਹੀ ਨਾਲ ਸੈਕਟਰੀ ਨਾਲ ਰਲ ਕੇ ਤੇ ਫੇਰ ਚਾਹ ਰਹੇ ਵੀ ਅਸੀਂ ਫੇਰ ਲੈ ਕੇ ਆਏ ਕੰਮ। ਸਾਰੇ ਆਪਣੇ ਨਰੇਗਾ ਵਾਲੇ ਬੰਦੇ ਜਿਹੜੇ ਨਾ ਆਪਣੇ ਨਾਲ ਨੇ ਸਾਰੇ ਇਕੱਠੇ।
ਨੇ ਪਹਿਲਾਂ ਜਦੋਂ ਪੈਸੇ ਉਹਨਾਂ ਨੇ ਤੁਹਾਨੂੰ ਨਹੀਂ ਦਿੱਤੇ ਜਾਂ ਕਿ ਉਦੋਂ ਫਿਰ ਕੀ ਕਾਰਨ ਕੀ ਰਿਹਾ, ਕੀ ਕਿਹਾ ਉਹਨਾਂ ਨੇ ਤੁਹਾਨੂੰ?
ਉਹਨਾਂ ਨੇ ਸਰ ਇਹੋ ਦੱਸਦੇ ਰਹੇ ਵੀ ਤੁਹਾਡੇ ਵੀ ਦਾ ਕਈ ਪ੍ਰੋਬਲਮ ਆ, ਆਪਣੇ ਕੋਲੋਂ ਦੱਸੀ ਏ ਵੀ ਤੁਹਾਡੇ ਅਕਾਊਂਟ 'ਚ ਪ੍ਰੋਬਲਮ ਆ, ਕਈ ਕੋਲ ਇਦਾਂ ਕਰਦੇ ਨੇ। ਤੇ ਇਹਨਾਂ ਨੂੰ ਵੀ ਚਲੋ ਸਾਰੇ ਵਿਚਾਰੇ ਅਨਪੜ੍ਹ ਹੈਗੇ ਸੀਗੇ, ਨਹੀਂ ਪਤਾ ਲੱਗਾ, ਇਸ ਕਰਕੇ ਪੈਸੇ ਕਾਫੀ ਖਾ ਚੁੱਕੇ ਇਹਨਾਂ ਨੇ।
ਤੇ ਹੁਣ ਕਿਉਂ ਤੁਹਾਨੂੰ ਜਿਹੜਾ ਨਵਾਂ ਬੰਦਾ ਦਿੱਤਾ ਜਾ ਰਿਹਾ? ਜਿਹੜੇ ਪਹਿਲੇ ਬੰਦ ਅ, ਬ- ਅ, ਸੁਰਜੀਤ ਸਿੰਘ ਆ, ਉਹਨਾਂ ਦੇ ਅੰਡਰ ਤੁਸੀਂ ਕੰਮ ਕਰਦੇ ਸੀ?
ਹਾਂਜੀ ਹਾਂਜੀ, ਸੁਰਜੀਤ ਸਿੰਘ ਦੇ ਅੰਦਰ ਕਰਦੇ ਸੀ।
ਹੁਣ ਕੀ ਕਾਰਨ ਬਣਿਆ ਨਵਾਂ ਬੰਦਾ ਆਉਣ ਦਾ?
ਸਰ ਕਾਰਨ ਦਾ ਨਹੀਂ ਪਤਾ ਕੋਈ ਵੀ, ਪਰ ਇਹਨਾਂ ਨੇ ਜਿਹੜੇ ਅੰਦਰ ਕੰਮ ਕੀਤਾ ਸੀ ਬਹੁਤ ਵਧੀਆ ਕੰਮ ਕੀਤਾ ਸੀ, ਪੈਸੇ ਵੀ ਟਾਈਮ ਟਾਈਮ ਆ ਰਹੇ ਸੀ। ਹੁਣ ਸਾਡੇ ਪਿੰਡ ਦੇ ਸ਼ਰਾਰਤੀ ਅਨਸਰ ਪੰਚਾਇਤ ਜਿਹੜੀ ਆ ਉਹ ਵੀ ਨਾਲ ਰਲੀ ਹੋਈ ਉਹਦੇ ਸੁਰਜੀਤ ਗਿੱਲ ਦੀ।
ਕਿੰਨੇ ਕੁ ਪੈਸੇ ਜਿਹੜੇ ਤੁਹਾਡੇ ਜਿਹੜੇ ਨਹੀਂ ਮਿਲੇ ਪਿਛਲੇ ਸਮੇਂ ਦੇ?
ਸਰ ਤਿੰਨ ਤਿੰਨ ਮਹੀਨੇ ਜੋ ਕਈ ਦੋ ਦੋ ਮਹੀਨੇ ਦੇ ਪੈਸੇ ਇਹਨਾਂ ਨੇ ਨਹੀਂ ਨਾਲੇ।
ਇਸ ਚੀਜ਼ ਨੂੰ ਲੈ ਕੇ ਕੰਪਲੇਂਟ ਨਹੀਂ ਕੀਤੀ ਕਿਤੇ ਤੁਸੀਂ?
ਨਹੀਂ ਸਰ, ਕਿਸੇ ਨੇ ਨਹੀਂ ਕੀਤੀ।
ਨਹੀਂ, ਤੁਹਾਨੂੰ ਪੈਸੇ ਨਹੀਂ ਮਿਲਦੇ ਰਹੇ ਤੇ ਤੁਸੀਂ ਕਿਤੇ ਗਏ ਨਹੀਂ ਵੀ ਸਾਨੂੰ ਪੈਸੇ ਨਹੀਂ ਮਿਲਦੇ?
ਗਏ ਨਹੀਂ ਕਿਤੇ, ਬਸ ਉਹਨਾਂ ਕੋਲ ਪੁੱਛਦੇ ਰਹੇ ਆ, ਉਹਨਾਂ ਗਾੜੀ ਕਹਿਣਾ ਕੋਡ ਚੈੱਕ ਕਰਾਓ, ਹੋਰ ਕਿੱਦਾਂ ਕੋਡ ਲਾਣਾ ਦਾ, ਆਪਣੇ ਕੋਡ ਉਹਨਾਂ ਲਾਏ ਹੋਏ ਸੀਗੇ।
ਤੇ ਮਾਤਾ ਜੀ, ਤੁਹਾਡਾ ਕੀ ਨਾਮ ਆ?
ਮੇਰਾ ਨਾਮ ਲਖਵਿੰਦਰ ਕੌਰ।
ਕੀ ਗੱਲ, ਤੁਹਾਨੂੰ ਨਰੇਗਾ ਦੇ ਕੰਮ ਦੇ ਪੈਸੇ ਨਹੀਂ ਮਿਲਦੇ ਰਹੇ?
ਹਾਂਜੀ, ਮਿਲਦੇ ਰਹੇ ਆ, ਹੁਣ ਮਿਲਦੇ ਆ ਨੂੰ ਮਹੀਨੇ ਦੇ ਮਹੀਨੇ, ਹਫ਼ਤੇ ਦੇ ਹਫ਼ਤੇ ਪੈ ਜਾਂਦੇ ਆ। ਤੇ ਪਹਿਲਾਂ ਜਿਹੜਾ ਸੀ ਉਹ ਤੇ ਪ੍ਰਧਾਨ ਉਹ ਖਾ ਗਿਆ ਪੈਸੇ ਸਾਰੇ। ਪਤਾ ਨਹੀਂ ਵੀ ਮੈਂਬਰ ਸਰਪੰਚਾਂ ਨੇ ਰਲ ਕੇ ਖਾ ਲਏ ਆ ਕਿ ਪਤਾ ਨਹੀਂ ਵੀ ਇਹਨਾਂ ਕੱਲਿਆਂ ਖਾ ਲਏ ਆ ਵੀ ਸਰਜੀਤ ਨੇ ਖਾ ਗਿਆ ਵਾ। ਸਾਨੂੰ ਹੁਣ ਪੈਸੇ ਨਹੀਂ ਪੈਂਦੇ ਤੇ ਅਸੀਂ ਇਸ ਕਰਕੇ ਤਰਸਿੱਕੇ ਚੱਲੇ।
ਬਲਾ।
ਹਾਂਜੀ।
ਕੀ ਮੰਗ ਕੀ ਆ ਤੁਹਾਡੀ? ਤੁਸੀਂ ਕੀ ਕਹਿਣਾ ਕੀ ਚਾਹੁੰਦੇ ਜੀ ਹੁਣ?
ਅਸੀਂ ਇਹਨਾਂ ਦੇ ਥਰੂ ਕੰਮ ਕਰਨਾ ਚਾਹੁੰਦੇ ਆ ਸਰਜੀਤ ਦੇ, ਤੇ ਅਸੀਂ ਹੋਰ ਕਿਸੇ ਦੇ ਥਰੂ ਕੰਮ ਨਹੀਂ ਕਰ ਸਕਦੇ।
ਕੀ ਪਿੰਡ ਦੇ ਵਿੱਚ ਕੰਮ ਹੁਣ ਚੱਲ ਕੀ ਰਿਹਾ ਵਾ?
ਉਹ ਗਲੀਆਂ ਦਾ ਸਾਫ ਸੂਫ ਸਫਾਈ ਕਰਦੇ ਆ ਭਾਜੀ।
ਹੂੰ
ਨਾਲਿਆਂ ਦੀ
ਹਾਂਜੀ, ਤੇ ਅੱਜ ਮੜੀਆਂ 'ਚ ਗਏ ਆ ਸਫਾਈ ਕਰਨ।
ਤੁਹਾਡਾ ਇੰਚਾਰਜ ਕੌਣ ਆ? ਕੋਈ ਮੇਡ ਹੁੰਦਾ ਤੁਹਾਡਾ?
ਹਾਂਜੀ, ਮੇਟ ਵਾ, ਮੇਟ ਆਣੀ ਕਰਾਉਂਦੀ, ਬੜਾ ਵਧੀਆ ਕੰਮ ਆ, ਪੈਸਾ ਧੇਲਾ ਪਾਉਂਦੀ ਆ, ਹੋਰ ਵਧੀਆ ਹੁੰਦਾ ਵਾ ਕੰਮ।
ਅੱਛਾ।
ਤੇ ਸਾਨੂੰ ਉਹ ਧਮਕੀਆਂ ਦਿੰਦਾ ਵੀ ਮਤਲਬ ਵੀ ਤੁਸੀਂ ਸਾਡੇ ਥਰੂ ਕੰਮ ਕਰੋ।
ਕੌਣ?
ਇਹ ਸਰਜੀਤ ਸਾਡਾ ਪਿੰਡ ਦਾ ਹੀ ਆ ਕੋਈ ਆ।
ਤੇ ਬਿਲਕੁਲ ਇੱਥੇ ਇਹਨਾਂ ਦੇ ਜਿਹੜੇ ਮੇਡ ਨੇ, ਇਹਨਾਂ ਦੇ ਨਰੇਗਾ ਵਰਕਰਾਂ ਦੇ ਇੰਚਾਰਜ ਨੇ, ਉਹ ਵੀ ਇੱਥੇ ਮੌਜੂਦ ਨੇ। ਤੇ ਬੀਬੀ ਜੀ, ਕੀ ਨਾਂ ਕੀ ਹੈ ਜੀ ਤੁਹਾਡਾ?
ਹਾਂਜੀ, ਇੱਧਰ ਆ ਜਾ।
ਅਮਰਜੀਤ।
ਤੁਸੀਂ ਮੇਡ ਹੋ ਜੀ?
ਹਾਂਜੀ।
ਤੇ ਕੀ ਮਾਮਲਾ ਆ ਇਹ ਸਾਰਾ ਜਿਹੜਾ ਜਿੱਥੇ ਤੁਸੀਂ ਇਕੱਠੇ ਹੋਏ ਹੋ?
ਸਰ, ਇਹ ਕਹਿੰਦੇ ਆ ਕਿ ਸਾਡੇ ਪੈਸੇ, ਜਿਹੜਾ ਸੈਕਟਰੀ ਹੁਣ ਨਵਾਂ ਆਇਆ ਵਾ, ਉਹਨੇ ਅੱਗੇ ਸਾਡੇ ਤਿੰਨ ਤਿੰਨ ਮਹੀਨਿਆਂ ਦੇ ਪੈਸੇ ਖਾ ਲਏ, ਉਹਨੇ ਪੈਸੇ ਨਹੀਂ ਪਾਏ। ਹੁਣ ਇਹ ਇਹਨਾਂ ਨੂੰ ਨਹੀਂ ਪਤਾ ਕਿ ਸੈਕਟਰੀ ਨੇ ਖਾਦੇ ਆ ਕਿ ਜਾਂ ਪੰਚਾਇਤ ਨੇ ਰਲ ਕੇ ਖਾਦੇ ਆ। ਇਹ ਤੇ ਹੁਣ ਸੈਕਟਰੀ ਨੂੰ ਪਤਾ ਉਹ ਤੇ ਜਾਂ ਪੰਚਾਇਤ ਨੂੰ ਪਤਾ ਉਹ। ਬਾਕੀ ਇਹ ਹੁਣ ਜਿਹੜਾ ਨਵਾਂ ਸੈਕਟਰੀ ਆਇਆ ਵਾ, ਇਹ ਕੱਲ ਤੋਂ ਕੰਮ ਉਹਨੇ ਸ਼ੁਰੂ ਕਰਨਾ ਤੇ ਨਰੇਗਾ ਪਾਰਟੀ ਸਾਰੀ ਕਹਿੰਦੀ ਆ ਕਿ ਅਸੀਂ ਉਹਨਾਂ ਦੇ ਨਾਲ ਕੰਮ ਨਹੀਂ ਕਰਨਾ। ਉਹਨਾਂ ਅੱਗੇ ਨਹੀਂ ਪੈਸੇ ਪਾਏ ਸਾਡੇ ਤੇ ਹੁਣ ਵੀ ਨਹੀਂ ਪਾਉਣੇ। ਹਾਂਜੀ, ਤੇ ਅਸੀਂ ਚਾਹੁੰਦੇ ਆ ਸਾਰੇ ਰਲ ਕੇ ਕਿ ਜਿਹੜਾ ਸਾਡਾ ਸੈਕਟਰੀ ਜਿਹਨੇ ਕੰਮ ਸ਼ੁਰੂ ਕੀਤਾ ਵਾ ਨਰੇਗਾ ਦਾ, ਹੁਣ ਇਹੋ ਰਵੇ।
ਕੀ ਨਾਂ ਆ ਸੈਕਟਰੀ ਦਾ?
ਇਹ ਬੋਪਰਾਂ ਦਾ ਸ- ਹੈਗਾ ਵਾ। ਹਾਂਜੀ, ਤਜਿੰਦਰ।
ਪਰ ਬੀਬੀ ਜੀ, ਆਖਿਰਕਾਰ ਤੇ ਕਿ ਪਿੰਡ ਦਾ ਕੋਈ ਵਿਅਕਤੀ ਹੋਣਾ ਹੁੰਦਾ ਹੀ ਹੈ ਕਿ ਵੀ ਜਿਹਦੇ ਅੰਡਰ 'ਚ ਆਪਾਂ ਕੰਮ ਕਰਨਾ ਵਾ।
ਹਾਂਜੀ, ਅਸੀਂ ਤੇ ਹੁਣ ਜਿਹੜੀ ਇਹ ਸਾਰੇ ਡਏ ਆ ਕਿ ਅਸੀਂ ਆਪਾਂ ਬ- ਬਲਾਕ ਪ੍ਰਧਾਨ ਜਿਹੜੇ ਸਰਜੀਤ ਸਿੰਘ, ਇਹਨਾਂ ਦੇ ਨਾਲ ਕੰਮ ਕਰਨਾ ਵਾ। ਇਹਨਾਂ ਨਾਲ ਸਾਡੇ ਪੈਸੇ ਆਈ ਜਾਂਦੇ, ਹਫਤੇ ਦੇ ਹਫਤੇ ਪਈ ਜਾਂਦੇ ਪੈਸੇ। ਕੰਮ ਵੀ ਬਹੁਤ ਵਧੀਆ ਕਰਾਉਣ ਡਏ ਆ, ਕਦੀ ਪੈਸੇ ਨਹੀਂ ਰੁਕੇ।
ਜੇ ਜੇ ਨਹੀਂ ਇਹਨਾਂ ਦੇ ਨਾਲ ਕੰਮ ਕਰਨ ਦਾ ਮੌਕਾ ਮਿਲਦਾ ਤੇ ਫਿਰ ਤੁਸੀਂ ਕੰਮ ਬੰਦ ਕਰ ਦੋਗੇ?
ਹਾਂਜੀ, ਇਹ ਸਾਰੇ ਸਾਰੇ ਬੰਦ ਕਰ ਦਾਂਗੇ ਕੰਮ।
ਤਾਂ ਬਿਲਕੁਲ ਇਹ ਜਿਹੜੇ ਲੋਕ ਨੇ, ਇਹਨਾਂ ਦਾ ਇੱਕ ਵੱਡਾ ਜਿਹੜਾ ਇਹਨਾਂ ਦੇ ਵਿੱਚ ਰੋਸ ਉਹ ਅ, ਦੇਖਿਆ ਜਾ ਰਿਹਾ ਹੈ ਕਿ ਇਹਨਾਂ ਦੇ ਵੱਲੋਂ ਅ, ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਪਿਛਲੇ ਸਮੇਂ ਦੇ ਵਿੱਚ ਜਿਹੜਾ ਇਹਨਾਂ ਨੇ ਨਰੇਗਾ ਦਾ ਕੰਮ ਕੀਤਾ ਹੈ, ਉਸ ਅ, ਕੰਮ ਨੂੰ ਲੈ ਕੇ ਇਹਨਾਂ ਤੇ ਬਣਦੀ ਜਿਹੜਾ ਮਿਹਨਤਾਨਾ ਇਹਨਾਂ ਨੂੰ ਨਹੀਂ ਮਿਲਿਆ, ਜਿਸ ਦੇ ਵਿੱਚ ਅ, ਪੈਸੇ ਜਿਹੜੇ ਨੇ ਉਹ ਰੋਕ ਲਏ ਗਏ ਨੇ। ਤਾਂ ਇਹ ਨਰੇਗਾ ਵਰਕਰ ਪਿੰਡ ਭੋਏਵਾਲ ਦੇ ਹਨ ਔਰ ਇਹਨਾਂ ਦਾ ਕਹਿਣਾ ਹੈ ਕਿ ਜਿਹੜੇ ਪਿੰਡ ਦੇ ਪਹਿਲੇ ਵਿਅਕਤੀ ਜਿਨ੍ਹਾਂ ਦੇ ਅੰਡਰ 'ਚ ਇਹ ਕੰਮ ਕਰਦੇ ਸਨ, ਸਾਨੂੰ ਉਹਨਾਂ ਦੇ ਅੰਡਰ ਦੇ ਵਿੱਚ ਹੀ ਕੰਮ ਕਰਨ ਦੀ ਇਜਾਜ਼ਤ ਦਿੱਤੀ ਜਾਵੇ, ਨਹੀਂ ਤਾਂ ਇਹਨਾਂ ਦੇ ਵੱਲੋਂ ਪਿੰਡ ਦੇ ਜਿਹੜੇ ਵਿਕਾਸ ਕਾਰਜ ਨੇ ਉਹ ਪੂਰੀ ਤਰ੍ਹਾਂ ਦੇ ਨਾਲ ਠੱਪ ਕਰ ਦਿੱਤੇ ਜਾਣਗੇ। ਜਗਬਾਣੀ ਟੀਵੀ ਦੇ ਲਈ ਕੈਪਟਨ ਸਿੰਘ ਮਹਿਤਾ ਚੌਂਕ, amritsar.